PSSSB board ਵੱਲੋਂ ਹੁਣੇ-ਹੁਣੇ ਇੱਕ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਜੀ, ਐਡਵਰਟਾਈਜ਼ਮੈਂਟ ਨੰਬਰ 10 2023 ਅਧੀਨ ਜੂਨੀਅਰ ਇੰਜੀਨੀਅਰ ਸਿਵਲ ਮਿਤੀ 23/2/2024 ਨੂੰ ਕਾਉਂਸਲਿੰਗ ਹੋਈ ਸੀ ਜੀ। ਕੈਂਡੀਡੇਟ ਜਿਹੜੇ ਗੈਰ ਹਾਜ਼ਰ ਰਹੇ ਨੇ, ਉਹਨਾਂ ਨੂੰ 26/2/2024 ਅਤੇ 27/2/2024 ਨੂੰ ਸਵੇਰੇ 10 ਵਜੇ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਦੇ ਦਫ਼ਤਰ ਵਿਖੇ ਕਾਉਂਸਲਿੰਗ ਲਈ ਬੁਲਾਇਆ ਜਾਂਦਾ ਹੈ ਜੀ। ਦੇਖੋ, PSSSB board ਬੁਲਾ ਰਿਹਾ ਕੈਂਡੀਡੇਟ ਨੂੰ, ਕੈਂਡੀਡੇਟ ਜਾ ਨਹੀਂ ਰਹੇ। ਤਾਂ ਇਸ ਵੀਡੀਓ ਨੂੰ ਸਾਰੇ ਕੈਂਡੀਡੇਟ ਤੱਕ ਸ਼ੇਅਰ ਜ਼ਰੂਰ ਕਰ ਦਿਓ ਜੀ, ਜਿੰਨਾ ਜਿੰਨਾ ਕੈਂਡੀਡੇਟ ਦਾ ਕਾਉਂਸਲਿੰਗ 'ਚ ਨਾਂ ਆਇਆ ਜੂਨੀਅਰ ਇੰਜੀਨੀਅਰ ਸਿਵਲ ਦੇ ਲਈ, ਤਾਂ ਉਹਨਾਂ ਨੂੰ ਰਿਕੁਐਸਟ ਹੈ, ਪਲੀਜ਼ ਬੋਰਡ ਵਿਖੇ ਜਾ ਕੇ ਆਪਦੀ ਜਿਹੜੀ ਕਾਉਂਸਲਿੰਗ ਹੈ ਉਹਦੇ 'ਚ ਹਾਜ਼ਰ ਹੋਵੋ 26/2/2024 ਅਤੇ 27/2/2024 ਨੂੰ ਸਵੇਰੇ 10 ਵਜੇ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਜੀ ਸਾਰੇ ਕੈਂਡੀਡੇਟ ਤੱਕ ਜਿਹੜੇ ਗੈਰ ਹਾਜ਼ਰ ਰਹੇ ਨੇ ਇਹ ਕਾਉਂਸਲਿੰਗ 'ਚ, ਤਾਂ ਕਿ ਉਹ ਕਾਉਂਸਲਿੰਗ 'ਚ ਪਹੁੰਚ ਸਕਣ। ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਡਿਸਕ੍ਰਿਪਸ਼ਨ 'ਚ ਹੈ, ਫੋਲੋ ਜ਼ਰੂਰ ਕਰ ਲਓ। ਟੈਕਨੀਕਲ ਵੀਡੀਓ ਲਈ Info About All Tech channel ਆਪਣਾ ਸਬਸਕ੍ਰਾਈਬ ਕਰ ਲਓ ਜੀ ਅਤੇ ਨਵਾਂ ਚੈਨਲ ਜੀ ਆਪਣਾ ਟੇਸਟ ਐਂਡ ਟਰੈਵਲ, ਉਹਨੂੰ ਵੀ ਸਾਰਿਆਂ ਨੇ ਸਪੋਰਟ ਕਰਨਾ ਹੈ ਜੀ। ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦੇ ਦਿਆਂਗੇ। ਸੀਨੀਅਰ ਅਸਿਸਟੈਂਟ ਦੇ ਐਗਜ਼ਾਮ ਦੀ ਫਾਈਨਲ ਆਨਸਰ ਕੀ ਜਲਦੀ ਹੀ ਆਉਣ ਵਾਲੀ ਹੈ ਜੀ। ਉਮੀਦ ਹੈ ਫਾਈਨਲ ਆਨਸਰ ਕੀ ਦੇ ਨਾਲ ਰਿਜ਼ਲਟ ਹੈ ਜਿਹੜਾ ਨਾਲ ਦੀ ਨਾਲ ਹੈ ਜਿਹੜਾ ਉਹ ਅਪਲੋਡ ਕਰ ਦਿੱਤਾ ਜਾਏਗਾ। ਜਦੋਂ ਵੀ ਰਿਜ਼ਲਟ ਆਏਗਾ, ਸਭ ਤੋਂ ਪਹਿਲਾਂ ਸੂਚਨਾ ਤੁਹਾਨੂੰ ਇਸੇ ਚੈਨਲ ਤੇ ਮਿਲਣੀ ਹੈ। ਕਲਰਕ ਦੀਆਂ 256 ਪੋਸਟਸ ਆ ਚੁੱਕੀਆਂ ਨੇ ਜੀ, ਉਹਦੇ ਲਈ ਵੀ ਅਪਲਾਈ ਹੋਣਾ ਸ਼ੁਰੂ ਹੋਣਾ ਹੈ। ਕੁਆਲੀਫਿਕੇਸ਼ਨ, ਹੋਰ ਯੋਗਤਾ ਦੀ ਡਿਟੇਲ ਹੈ ਜਿਹੜੀ ਜਲਦ ਹੀ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ। 62 ਪੋਸਟਾਂ ਸੀਨੀਅਰ ਅਸਿਸਟੈਂਟ ਦੀਆਂ, ਉਹਦੇ ਲਈ ਵੀ ਜਲਦ ਹੀ ਫੁੱਲ ਵੀਡੀਓ ਆਪਾਂ ਲੈ ਕੇ ਆਵਾਂਗੇ। ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਹੈ ਜਿਹੜੀ ਮਿਸ ਨਾ ਹੋਵੇ। ਉਮੀਦ ਹੈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਓਗੇ, ਉਹਨਾਂ ਕੈਂਡੀਡੇਟ ਤੱਕ ਵੀਡੀਓ ਨੂੰ ਜ਼ਰੂਰ ਪਹੁੰਚਾਓਗੇ ਜਿਹੜੇ ਕੈਂਡੀਡੇਟ ਕਾਉਂਸਲਿੰਗ ਤੇ ਨਹੀਂ ਜਾ ਰਹੇ। WhatsApp channel ਦਾ ਲਿੰਕ ਨੀਚੇ ਵੀਡੀਓ ਡਿਸਕ੍ਰਿਪਸ਼ਨ 'ਚ ਹੈ, ਉਹ ਵੀ ਸਾਰੇ ਨੇ ਜੁਆਇਨ ਕਰ ਲੈਣਾ ਜੀ। ਹੋਰ ਅਪਡੇਟ ਦੇ ਨਾਲ ਜਲਦ ਹੀ ਹਾਜ਼ਰ ਹੁੰਨੇ ਆ ਜੀ। ਤਦ ਤੱਕ ਲਈ be safe, stay connected, bye bye.